ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ ਗਾਜਰਾਂ ਦਾ ਗਜਰੇਲਾ, ਬਹੁਤ ਹੀ ਨਵੇਂ ਤਰੀਕੇ ਦੇ ਨਾਲ। ਗਾਜਰਾਂ ਆਪਾਂ ਨੇ ਛਿੱਲ ਕੇ ਧੋ ਲਈਆਂ ਨੇ ਤੇ ਹੁਣ ਆਪਾਂ ਜਿਹੜੇ ਨਵੇਂ ਤਰੀਕੇ ਨਾਲ ਬਣਾ ਰਹੇ ਹਾਂ, ਤੁਹਾਨੂੰ ਦੱਸ ਰਹੇ ਹਾਂ ਜੀ ਕਿਸ ਤਰ੍ਹਾਂ ਬਣਾਵਾਂਗੇ। ਦੇਖੋ, ਆਪਾਂ ਨੇ ਇਸ ਤਰ੍ਹਾਂ ਨਾ ਗਾਜਰਾਂ ਐਦਾਂ ਦੀਆਂ ਕੱਟ ਕੇ ਫਿਰ ਆਪਾਂ ਇਹਦਾ ਗਜਰੇਲਾ ਬਣਾਵਾਂਗੇ। ਪਹਿਲਾਂ ਆਪਾਂ ਗਾਜਰਾਂ ਨੂੰ ਕੱਟ ਲਈਏ, ਥੋੜ੍ਹੇ ਛੋਟੇ ਛੋਟੇ ਪੀਸ ਕਰਕੇ ਹੀ ਕੱਟਾਂਗੇ। ਸਭ ਤੋਂ ਔਖਾ ਜਿਹੜਾ ਕੰਮ ਹੁੰਦਾ ਏ, ਉਹ ਹੁੰਦਾ ਏ ਕੱਦੂਕਸ ਕਰਨਾ ਇਹਨਾਂ ਨੂੰ, ਤੇ ਆਪਾਂ ਕੱਦੂਕਸ ਨਹੀਂ ਕਰਨੀਆਂ ਗਾਜਰਾਂ, ਬਸ ਟੁਕੜੇ ਕਰਕੇ ਆਪਾਂ ਇਹਦਾ ਗਜਰੇਲਾ ਬਣਾਵਾਂਗੇ। ਲਓ ਜੀ, ਆਪਾਂ ਨੇ ਗਾਜਰਾਂ ਕੱਟ ਲਈਆਂ ਨੇ ਛੋਟੇ ਛੋਟੇ ਪੀਸ, ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਤੇ ਵਿੱਚ ਪਾਵਾਂਗੇ ਜੀ ਆਪਾਂ ਦੁੱਧ ਇਹਦੇ। ਦੁੱਧ ਜਿਹੜਾ ਹੈਗਾ ਆਪਾਂ ਨੇ ਫੁੱਲ ਮਲਾਈ ਵਾਲਾ ਪਾਵਾਂਗੇ। ਹਾਲੇ ਆਪਾਂ ਇੰਨਾ ਦੁੱਧ ਪਾ ਕੇ ਗਾਜਰਾਂ ਨੂੰ ਪੂਰੀ ਤਰ੍ਹਾਂ ਪਕਾ ਲਾਂਗੇ। ਆਪਾਂ ਨੇ ਬੰਦ ਕਰ ਦਿੱਤਾ। ਗਾਜਰਾਂ ਆਪਣੀਆਂ ਜੀ ਤਕਰੀਬਨ ਪੱਕ ਗਈਆਂ ਨੇ, ਆਪਾਂ ਹੋਰ ਇਹਨੂੰ ਪਕਾਵਾਂਗੇ ਹਾਲੇ। ਦੁੱਧ ਆਪਾਂ ਪੂਰੀ ਤਰ੍ਹਾਂ ਸੁਕਾ ਦੇਣਾ ਹੈ। ਥੋੜ੍ਹਾ ਆਪਾਂ ਨੇ ਦੇਸੀ ਘਿਓ ਲੈ ਲਿਆ ਏ ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਜਿਹੜੇ ਆਪਣੇ ਬਦਾਮ ਤੇ ਕਿਸ਼ਮਿਸ਼ ਨੂੰ ਫਰਾਈ ਕਰਾਂਗੇ।
ਇੱਧਰ ਆਪਣੀਆਂ ਗਾਜਰਾਂ ਪੂਰੀ ਤਰ੍ਹਾਂ ਪੱਕ ਗਈਆਂ ਨੇ ਜੀ। ਹੁਣ ਆਪਾਂ ਨਾ ਡਰਾਈ ਫਰੂਟ ਦੇ ਵਿੱਚ ਇਹਨੂੰ ਮਿਕਸ ਕਰਾਂਗੇ। ਲਓ ਜੀ, ਕਿਸ਼ਮਿਸ਼ ਤੇ ਬਦਾਮ ਆਪਣੇ ਫਰਾਈ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਗਜਰੇਲਾ ਐਡ ਕਰਾਂਗੇ।
ਕੁੜੀ ਨੂੰ ਮਿੱਠਾ ਵੱਧ ਲੱਗਦਾ ਰਹਿੰਦਾ।
ਹੁਣ ਆਪਾਂ ਇਹਨੂੰ ਹੋਰ ਪਕਾਵਾਂਗੇ ਜੀ, ਜਦ ਤੱਕ ਇਹਦੇ ਵਿੱਚੋਂ ਪੂਰੀ ਤਰ੍ਹਾਂ ਦੁੱਧ ਨਹੀਂ ਸੁੱਕ ਜਾਂਦਾ। ਹੁਣ ਇੱਥੇ ਆਪਾਂ ਜੀ ਸ਼ੂਗਰ ਐਡ ਕਰਾਂਗੇ ਆਪਣੇ ਟੇਸਟ ਦੇ ਮੁਤਾਬਿਕ।
ਗਾਜਰਾਂ ਫੇਰ ਉਹਨੇ ਕਹਿਣਾ ਮਿੱਠਾ ਵੱਧ ਥੋੜ੍ਹਾ ਜਿਹਾ ਘੱਟੇ ਰੱਖਾਂ ਹਨਾ।